ਇਸ ਤੋਂ ਬੈਟਰ ਕੋਈ ਪਲੇਟਫਾਰਮ ਨਹੀਂ ਹੈ ਕਿ ਪੂਰੇ 1400 ਬੱਚਿਆਂ ਨੂੰ ਇਨਵੋਲਵ ਕਰਕੇ ਸਟੇਜ ਦੇ ਉੱਤੇ। ਇਹ ਜਨਰਲ ਨੌਲੇਜ ਹੈ, ਹੁਣ ਇਨ ਸਾਰਿਆਂ ਨੂੰ ਲਾਈਫ ਲੌਂਗ ਨੌਲੇਜ ਰਹੇਗੀ, if not.
ਖਬਰ ਦੇਖਣ ਤੋਂ ਪਹਿਲਾਂ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ। Facebook page starvijaysachdaparteek ਨੂੰ ਫੋਲੋ ਕਰਕੇ ਜੁੜੇ ਰਹੋ ਨਵੀਆਂ ਤੇ ਜਾਣਕਾਰੀ ਭਰਪੂਰ ਖਬਰਾਂ ਦੇ ਨਾਲ। ਨਹਿਰੂ ਪਬਲਿਕ ਸਕੂਲ ਚੱਕ ਹਕੀਮ ਫਗਵਾੜਾ ਨੇ ਆਜ਼ਾਦੀ ਦੀ ਸਾਗਾ ਵਿਸ਼ੇ ਤੇ ਸਾਲਾਨਾ ਸਮਾਗਮ ਦੀ ਮੇਜ਼ਬਾਨੀ ਕੀਤੀ, ਜਿਸ ਵਿੱਚ ਜਸ਼ਨਜੀਤ ਸਿੰਘ ਐਸਡੀਐਮ ਫਗਵਾੜਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਪੰਕਜ ਸਰਦਾਨਾ ਪ੍ਰਧਾਨ ਸਕੂਲ ਪ੍ਰਬੰਧਕ ਕਮੇਟੀ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਿਲ ਹੋਏ। ਪ੍ਰੋਗਰਾਮ ਦੀ ਸ਼ੁਰੂਆਤ ਰਵਾਇਤੀ ਦੀਪ ਜਗਾ ਕੇ ਕੀਤੀ। ਕਿੰਡਰਗਾਰਟਨ ਤੋਂ 12ਵੀਂ ਤੱਕ ਦੇ 1400 ਵਿਦਿਆਰਥੀਆਂ ਨੇ 1857 ਤੋਂ ਲੈ ਕੇ 1947 ਤੱਕ ਦੇ ਸਮੇਂ ਦੌਰਾਨ ਭਾਰਤ ਦੀ ਆਜ਼ਾਦੀ ਦੀ ਯਾਤਰਾ ਦੇ ਸੰਘਰਸ਼ਾਂ ਅਤੇ ਜਿੱਤਾਂ ਦਾ ਪ੍ਰਦਰਸ਼ਨ ਕੀਤਾ। ਵਿਦਿਆਰਥੀਆਂ ਨੇ 1857 ਦੇ ਵਿਦਰੋਹ, ਰਾਣੀ ਲਕਸ਼ਮੀ ਬਾਈ ਦੀ ਬਗਾਵਤ, ਸਵਦੇਸ਼ੀ ਅੰਦੋਲਨ, ਚੰਪਾਰਨ ਸੱਤਿਆਗ੍ਰਹਿ, ਸਿਵਲ ਨਾਫਰਮਾਨੀ ਅੰਦੋਲਨ 1930, ਭਗਤ ਸਿੰਘ ਦੀ ਕੁਰਬਾਨੀ 1931, ਭਾਰਤ ਦੀ ਆਜ਼ਾਦੀ ਦੇ ਸੰਘਰਸ਼ ਸਮੇਤ ਮਹੱਤਵਪੂਰਨ ਘਟਨਾਵਾਂ ਦਾ ਇੱਕ ਮਨਮੋਹਕ ਚਿੱਤਰਨ ਪੇਸ਼ ਕੀਤਾ। ਵੰਡ ਅਤੇ ਆਜ਼ਾਦੀ 1947 ਅਤੇ ਹੋਰ ਮਹੱਤਵਪੂਰਨ ਪਲ ਜਿਨ੍ਹਾਂ ਨੇ ਇਤਿਹਾਸ ਦੇ ਕੋਰਸ ਨੂੰ ਆਕਾਰ ਦਿੱਤਾ। ਆਜ਼ਾਦੀ ਦੀ ਲਗਭਗ 100 ਸਾਲਾਂ ਦੀ ਯਾਤਰਾ ਨੂੰ ਦਰਸਾਉਂਦੀ ਇੱਕ ਕਲਾ ਪ੍ਰਦਰਸ਼ਨੀ ਵੀ ਲਗਾਈ ਗਈ। ਸਾਲਾਨਾ ਫੰਕਸ਼ਨ ਦਾ ਉਦੇਸ਼ ਟਿਕਾਊ ਵਿਕਾਸ ਟੀਚਾ 16, ਸ਼ਾਂਤੀ, ਨਿਆਂ ਅਤੇ ਮਜ਼ਬੂਤ ਸੰਸਥਾਵਾਂ ਨਾਲ ਇਕਸਾਰ ਕਰਨਾ ਹੈ। ਮੁੱਖ ਮਹਿਮਾਨ ਜਸ਼ਨਜੀਤ ਸਿੰਘ ਨੇ ਵਿਦਿਆਰਥੀਆਂ ਅਤੇ ਸਟਾਫ ਨੂੰ ਇਸ ਸਮਾਗਮ ਦੀ ਸੁਚੱਜੀ ਤਿਆਰੀ ਅਤੇ ਨੇਪਰੇ ਚਾੜ੍ਹਨ ਲਈ ਵਧਾਈ ਦਿੱਤੀ। ਸ਼੍ਰੀਮਤੀ ਪੀ ਕੇ ਢਿੱਲੋਂ, ਪ੍ਰਿੰਸੀਪਲ ਐਡਮਿਨ ਐਂਡ ਇਨੋਵੇਸ਼ਨ ਨੇ ਸਾਂਝਾ ਕੀਤਾ ਕਿ ਆਜ਼ਾਦੀ ਸਾਗਾ ਨੇ ਦੇਸ਼ ਦੇ ਆਜ਼ਾਦੀ ਦੇ ਸੰਘਰਸ਼ ਦੀ ਰੂਹ ਨੂੰ ਸਮੇਟਣ ਲਈ ਵਿਜ਼ੂਅਲ ਅਤੇ ਪ੍ਰਦਰਸ਼ਨੀ ਕਲਾਵਾਂ ਦਾ ਪ੍ਰਦਰਸ਼ਨ ਕੀਤਾ ਹੈ। ਸਾਲਾਨਾ ਫੰਕਸ਼ਨ ਭਾਰਤ ਦੀ ਸੁਤੰਤਰਤਾ ਅੰਦੋਲਨ ਤੇ ਥੀਮੈਟਿਕ ਫੋਕਸ ਦੇ ਨਾਲ ਕਲਾਤਮਕ ਪ੍ਰਗਟਾਵੇ ਲਈ ਇੱਕ ਪਲੇਟਫਾਰਮ ਪ੍ਰਦਾਨ ਕਰਦਾ ਹੈ ਅਤੇ ਨਾਲ ਹੀ ਸਾਡੇ ਪੂਰਵਜਾਂ ਦੁਆਰਾ ਆਜ਼ਾਦੀ ਲਈ ਕੀਤੀਆਂ ਕੁਰਬਾਨੀਆਂ ਬਾਰੇ ਵਿਦਿਆਰਥੀਆਂ ਵਿੱਚ ਮਾਣ ਅਤੇ ਜਾਗਰੂਕਤਾ ਪੈਦਾ ਕਰਦਾ। ਸਕੂਲ ਚੇਅਰਮੈਨ ਪੰਕਜ ਸਰਦਾਨਾ ਨੇ ਕਿਹਾ ਕਿ ਆਜ਼ਾਦੀ ਸਾਗਾ ਸਮਾਗਮ ਵਿੱਚ 1400 ਵਿਦਿਆਰਥੀਆਂ ਦੀ ਅਣਥੱਕ ਮਿਹਨਤ ਅਤੇ ਅਧਿਆਪਕਾਂ ਦਾ ਵਡਮੁੱਲਾ ਯੋਗਦਾਨ ਹੈ, ਜਿਨ੍ਹਾਂ ਨੇ ਪੂਰੀ ਆਜ਼ਾਦੀ ਗਾਥਾ ਵਿਦਿਆਰਥੀਆਂ ਨੂੰ ਮੂੰਹ ਜ਼ਬਾਨੀ ਯਾਦ ਕਰਵਾ ਦਿੱਤੀ, ਜੋ ਕਿ ਵਿਦਿਆਰਥੀਆਂ ਦੇ ਭਵਿੱਖ ਵਿੱਚ ਹਮੇਸ਼ਾ ਉਹਨਾਂ ਨੂੰ ਇਹ ਯਾਦ ਰਹੇਗੀ। ਦੇਖੋ ਐਸਡੀਐਮ ਜਸ਼ਨਜੀਤ ਸਿੰਘ ਨੇ ਕਿਵੇਂ ਕੀਤੀ ਸਕੂਲ ਪ੍ਰਬੰਧਕਾਂ ਦੀ ਸ਼ਲਾਘਾ।
ਅੱਜ ਐਨੂਅਲ ਫੰਕਸ਼ਨ ਕਮਲਾ ਨਹਿਰੂ ਸਕੂਲ ਦਾ ਅਟੈਂਡ ਕੀਤਾ ਜੀ। ਬਹੁਤ ਹੀ ਔ ਇੰਸਪਾਇਰਿੰਗ ਇਵੈਂਟ ਸੀਗਾ। ਇਹਨਾਂ ਨੇ ਹਿਸਟਰੀ, ਫਰੀਡਮ ਸਟਰਗਲ ਨੂੰ ਬੜਾ ਵਧੀਆ ਕ੍ਰੋਨਿਕਲ ਕੀਤਾ ਵਿਦ ਮਿਊਜ਼ਿਕ। ਮੈਂ ਢਿੱਲੋਂ ਮੈਮ ਨੂੰ ਸਪੈਸ਼ਲੀ ਕੰਗ੍ਰੈਚੁਲੇਟ ਨੋਟ ਭੇਜਾਂਗਾ ਜੀ, ਔਰ ਸਰਦਾਨਾ ਸਾਹਿਬ ਤਾਂ ਮੇਰੇ ਨਾਲ ਹੀ ਨੇ, he is old friend of mine. ਬਹੁਤ ਅੱਛਾ ਲੱਗਾ ਆ ਕੇ। I'll keep coming if they think I'm worthy enough.
ਸਾਡਾ ਅੱਜ ਦਾ annual function of the year was on the theme of independence and ਇਹਦੀ ਜਿਹੜੀ 1857 ਤੋਂ ਲੈ ਕੇ 1947 ਤੱਕ ਜਿਹੜੀ freedom struggle C, that was presented by 1400 students on stage. ਅਸੀਂ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਵੀ ਯੂਜ਼ ਕੀਤੀ ਹੈ, ਨਏ ਢੰਗ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ and I think it went off very well, and I congratulate the team, the students, the principal and the entire staff of Kamla Nehru Public School.
ਇੱਕ ਨਿਵੇਕਲਾ ਜਿਹਾ ਉਪਰਾਲਾ ਕੀਤਾ ਗਿਆ ਹੈ, ਜਿਹੜਾ ਕਿ ਬੱਚਿਆਂ ਨੂੰ ਇੱਕਦਮ ਹੀ ਆਪਾਂ ਬਦਲ ਕੇ ਪੁਰਾਣੇ ਟਾਈਮ ਦੇ ਵਿੱਚ ਸਾਰੀ ਜਾਣਕਾਰੀ ਦੇਣ ਲਈ, ਕਿਸ ਤਰ੍ਹਾਂ ਦਾ ਵਿਚਾਰ ਹੈ, ਕਿੱਦਾਂ ਮਨ ਦੇ ਵਿੱਚ ਕਿੱਦਾਂ ਮਤਲਬ ਸੋਚਿਆ ਗਿਆ ਹੈ?
ਬਸ ਮੈਨੂੰ ਕਾਫੀ ਦੇਰ ਤੋਂ ਇਹ ਮੇਰੇ ਮਾਈਂਡ ਦੇ ਵਿੱਚ ਸੀਗੀ ਗੱਲ ਕਿ ਕੁਝ ਨਵਾਂ ਕੀਤਾ ਜਾਵੇ। Although it is a old topic, but I think every child should be aware of our freedom struggle. So ਇਸ ਤੋਂ ਬੈਟਰ ਕੋਈ ਪਲੇਟਫਾਰਮ ਨਹੀਂ ਹੈ ਕਿ ਪੂਰੇ 1400 ਬੱਚਿਆਂ ਨੂੰ ਇਨਵੋਲਵ ਕਰਕੇ ਸਟੇਜ ਦੇ ਉੱਤੇ, ਇਹ ਜਨਰਲ ਨੌਲੇਜ ਹੈ, ਹੁਣ ਇਨ ਸਾਰਿਆਂ ਨੂੰ ਲਾਈਫ ਲੌਂਗ ਨੌਲੇਜ ਰਹੇਗੀ। If not remembered completely, at least some parts of it they will remember, that I had acted in this play and in this function and what were the main points of India's freedom struggle from the British.